ਦੇਖੋ ਕਿਸ ਤਰ੍ਹਾਂ ਚੋਰ ਨੂੰ ਫੜ ਕੇ ਨੰਗਾ ਕੀਤਾ ਜਾਂਦਾ ਹੈ ਤੇ ਚੋਰ ਦਾ ਕੁਟਾਪਾ ਚਾੜਿਆ ਜਾਂਦਾ ਹੈ। ਜੀ ਹਾਂ, ਮਾਮਲਾ ਸਾਹਮਣੇ ਆਂਦਾ ਹੈ ਕਿ ਦਿਨ ਦਿਹਾੜੇ ਇਹ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਜਲੰਧਰ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸਭ ਤੋਂ ਜ਼ਿਆਦਾ ਇੱਕ ਬਿਜ਼ੀ ਬਾਜ਼ਾਰ ਤੇ ਕੜੀ ਵਾਲੇ ਚੌਕ ਦੇ ਨਜ਼ਦੀਕੀ ਦੁਕਾਨ ਦੇ ਵਿੱਚ ਚੋਰੀ ਕਰਦਾ ਹੋਇਆ ਚੋਰ ਕਾਬੂ ਕਰ ਲਿਆ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਦੋ ਚੋਰ ਹਨੂਮਾਨ ਮੰਦਿਰ ਵਿੱਚ ਮੱਥਾ ਟੇਕਣ ਲਈ ਆਏ ਸਨ। ਇਸ ਦੌਰਾਨ ਮੱਥਾ ਟੇਕਣ ਤੋਂ ਬਾਅਦ ਚੋਰ ਸਾਹਮਣੇ ਵਾਲੀ ਦੁਕਾਨ ਦੇ ਵਿੱਚ ਵੜ ਜਾਂਦੇ ਨੇ, ਜਿੱਥੇ ਵਾਰਦਾਤ ਨੂੰ ਅੰਜਾਮ ਦੇਣ ਦੌਰਾਨ ਇੱਕ ਚੋਰ ਮੌਕੇ ਤੇ ਕਾਬੂ ਕਰ ਲਿਆ ਗਿਆ, ਜਦਕਿ ਦੂਜਾ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਰਿਹਾ। ਲੋਕਾਂ ਨੇ ਕਿਸ ਕਦਰ ਉਸ ਤੇ ਛਿੱਤਰ ਪਰੇਡ ਕੀਤੀ ਹੈ, ਉਸ ਦੇ ਕੱਪੜੇ ਉਤਾਰ ਲਏ ਜਾਂਦੇ ਨੇ। ਇਸ ਤੋਂ ਬਾਅਦ ਲੋਕਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਾਂ ਹੱਥ ਜੋੜ ਕੇ ਮਿੰਨਤਾਂ ਤਰਲੇ ਕਰਦਾ ਨਜ਼ਰ ਆਇਆ ਇਹ ਚੋਰ। ਉਧਰ ਹੀ ਲੋਕਾਂ ਦਾ ਆਰੋਪ ਹੈ ਕਿ ਉਹਨਾਂ ਨੇ ਇੰਜੈਕਸ਼ਨ ਵੀ ਮੌਕੇ ਤੋਂ ਇਸ ਚੋਰ ਦੇ ਕੋਲੋਂ ਬਰਾਮਦ ਕੀਤੇ ਨੇ। ਚੋਰ ਦੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਤੂੰ ਇੱਥੇ ਕੀ ਕਰਨ ਆਇਆ ਸੀ, ਤਾਂ ਚੋਰ ਦੇ ਵੱਲੋਂ ਵੀ ਸਾਫ਼ ਕਿਹਾ ਗਿਆ ਕਿ ਉਹ ਇੱਥੇ ਪੈਸੇ ਚੱਕਣ ਆਇਆ ਸੀ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਦੀਪਕ ਜਲੋਟਾ।
ਕਿਹੜੀ ਜਗ੍ਹਾ ਤੇ ਸ਼ੋਪ ਆਪਣੀ?
ਆਪਣੀ ਭੈਰੋ ਯਾਰ, ਜੱਗੂ ਚੌਂਕ।
ਕੀ ਗੱਲ ਹੋਈ ਭਾਜੀ?
ਭਾਈ, ਮੈਂ ਇੱਥੋਂ ਮੱਥਾ ਟੇਕਣ 1 ਮਿੰਟ ਲਈ ਮੰਦਰ ਗਿਆ, ਮੰਦਰ ਤੇ ਮੱਥਾ ਟੇਕ ਕੇ ਆਂਦਾ ਪਿਆ, ਜਦੋਂ ਵਾਪਸ ਆਇਆ ਤੇ ਇਦਾਂ ਗੱਲਾ ਖੁੱਲਾ ਸੀ, ਆਹ ਦੇਖੋ, ਤੇ ਇਦਾਂ ਗੱਲਾ ਖੋਲ ਕੇ ਉਹ ਚੋਂ ਪੈਸੇ ਕੱਢਦਾ। ਮੈਂ ਕਿਹਾ ਯਾਰ, ਮੇਰੇ ਦੁਕਾਨ ਦੇ ਅੰਦਰ ਕੋਈ ਗਾਹਕ ਆਊਗਾ ਤਾਂ ਸਮਾਨ ਦੇਖੂਗਾ, ਗੱਲੇ ਨੂੰ ਥੋੜੀ ਹੱਥ ਪਾਊ। ਜਦੋਂ ਮੈਂ ਦੇਖਿਆ ਗੱਲਾ ਆਂਦੇ ਹੀ ਇਹਨੂੰ ਮੈਂ ਫੜ ਲਿਆ। ਆ ਇੱਕ ਬਾਜ਼ਾਰ ਉਦੋਂ ਥੋੜਾ ਹੀ ਖੁੱਲਿਆ ਸੀ, ਜ਼ਿਆਦਾ ਖੁੱਲਿਆ, ਮੈਂ ਆਂਦੇ ਹੀ ਫੜ ਲਿਆ।
ਕਿੰਨੇ ਵਜੇ ਦੀ ਗੱਲ ਹੈ ਭਾਜੀ?
ਇਹ ਕੋਈ ਭਾਈ 11 ਕੁ ਵਜੇ ਦੀ ਗੱਲ ਆ।
11 ਵਜੇ ਦੀ। ਤੇ ਆਸ-ਪਾਸ ਕਿਸੇ ਨੂੰ ਪਤਾ ਨਹੀਂ ਲੱਗਾ?
ਆਸ-ਪਾਸ ਪਤਾ ਕੀ ਲੱਗਿਆ, ਕਿਉਂਕਿ ਸਾਹਮਣੀ ਦੁਕਾਨ ਹਜੇ ਬੰਦ ਸੀ, ਵਿਆਜੀ ਦੀ ਦੁਕਾਨ ਆ ਸਾਹਮਣੇ, ਵਿਆਜੀ ਦੁਕਾਨ, ਇੱਧਰ ਸਾਡੀ ਕਰੋਕਰੀ ਦੀ ਸ਼ੋਪ ਆ। ਇੱਧਰੋਂ ਆਇਆ, ਫਿਰ ਇਹਨੇ ਇੱਥੋਂ ਆ ਕੇ ਇੱਧਰੋਂ ਵੀ ਹੱਥ ਪਾਉਣ ਦੀ ਕੋਸ਼ਿਸ਼, ਇੱਥੇ ਤੇ ਕੁਦਰਤੀ ਫੋਨ ਥੱਲੇ ਪਿਆ ਸੀ। ਫਿਰ ਇਹਨੇ ਇੱਧਰ ਦੇਖਿਆ, ਇੱਧਰ ਦੇਖ ਕੇ ਫਿਰ ਇਹਨੇ ਗੱਲੇ, ਮੈਂ ਕਿਹਾ ਅੰਦਰ ਬੰਦਾ ਕੰਮ ਕੀ ਕਰਦਾ ਪਿਆ ਉਹਦਾ। ਮੈਂ ਕੁਦਰਤੀ ਆ ਕੇ ਦੇਖਿਆ ਤੇ ਇਹਨੇ ਗੱਲੇ ਨੂੰ ਹੱਥ ਪਾਇਆ ਤੇ ਗੱਲੇ ਚੋਂ ਪੈਸੇ ਕੱਢ ਕੇ ਇਹਨੇ ਜੇਬ 'ਚ ਪਾਏ।
ਕਿੰਨੇ ਜਣੇ ਸੀ ਭਾਜੀ?
ਹਾਂਜੀ? ਇਹ ਬਾਈ ਦੋ ਜਣੇ ਸੀ, ਇੱਕ ਆਇਆ ਤੇ ਇੱਕ ਦੌੜ ਗਿਆ, ਇੱਕ ਤਾਂ ਇੱਧਰ ਸੀ, ਇੱਕ ਇੱਧਰ ਸੀ, ਇੱਕ ਇੱਧਰ ਸੀਗਾ।
ਕਿੰਨੇ ਜਣੇ ਸੀ? ਆਏ ਕਿੱਦਾਂ ਭਾਜੀ?
ਹਾਂਜੀ, ਇਹ ਬਾਈ ਕਹਿੰਦੇ ਬਾਈਕ 'ਚ ਆਏ ਆ, ਮੈਨੂੰ ਨਹੀਂ ਪਤਾ ਕਿੱਦਾਂ ਆਏ ਕਿੱਦਾਂ ਨਹੀਂ।
ਕੋਈ ਦੁਕਾਨ ਤੇ ਸੀਸੀਟੀਵੀ ਲੱਗਾ ਤੁਹਾਡੇ?
ਇਹ ਅੱਗੇ ਸੀਸੀਟੀਵੀ ਲੱਗਾ ਬਾਈ, ਇੰਨਾ ਨਹੀਂ ਮੈਨੂੰ ਪਤਾ ਹੁਣ ਕਿਹਦਾ।
ਤੁਹਾਡੀ ਦੁਕਾਨ ਤੇ ਹੈ ਸੀਸੀਟੀਵੀ?
ਸਾਡੇ ਦੁਕਾਨ ਤੇ ਜਿਹੜਾ ਸੀਸੀਟੀਵੀ, ਉਹ ਚੂਹਿਆਂ ਨੇ ਤਾਰਾਂ ਕੱਟਤੀਆਂ, ਉੱਪਰ ਲੱਗਾ ਉਹਦੇ ਚੂਹਿਆਂ ਤਾਰਾਂ ਹਾਂਜੀ, ਪੁਲਿਸ ਨੂੰ ਸੂਚਨਾ ਦੇ ਦਿੱਤੀ, ਅੱਧਾ ਘੰਟਾ ਹੋ ਗਿਆ।
ਪੁਲਿਸ ਨੂੰ ਭਾਜੀ ਦੇਤੀ ਸੂਚਨਾ? ਕਿੰਨੀ ਦੇਰ ਹੋ ਗਈ ਭਾਜੀ?
ਅੱਧਾ ਘੰਟਾ ਹੋ ਗਈ ਭਾਈ।
ਕਿਹੜਾ ਥਾਣਾ ਲੱਗਦਾ ਭਾਜੀ?
ਇਹ ਮੇਰੇ ਖਿਆਲ 3 ਨੰਬਰ ਲੱਗਦਾ।